ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ। ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹੀ। ਹੋਵੈ ਸਿਫਤ ਖਸਮ ਦੀ, ਮੂਰੇ ਅਰਸ਼ੋਂ ਕੁਰਸੋਂ ਤੁਧ ਡਿਠੇ ਸੱਚੇ ਪਾਤਸ਼ਾਹ। ਮਲ ਜਨਮ ਜਨਮ ਦੀ ਸਜਣ ਸਚਾ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਪੰਜਵਾਂ। ਵਾਰ ਸ਼ਲੋਕਾਂ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਆਦਿ ਪੂਰਨ ਮਧਿ ਪੂਰਨ ਅੰਤਿ ਪੂਰਨ ਪਰਮੇਸ਼ਰ। ਸਿਮਰੰਤ ਸੰਤ ਸਰਬਤਰ ਰਮਣੰ, ਨਾਨਕ ਅਘਨਾਸ਼ਨ ਜਗਦੀਸ਼ਵਰ। ਆਦਿ ਪੂਰਨ ਮਧਿ ਪੂਰਨ ਅੰਤਿ ਪੂਰਨ ਪਰਮੇਸ਼ਰ। ਸਿਮਰੰਤ ਸੰਤ ਸਰਬਤਰ ਰਮਣੰ, ਨਾਨਕ ਅਘਨਾਸ਼ਨ ਜਗਦੀਸ਼ਵਰ। ਪੇਖਨ ਸੁਣਨ ਸੁਨਾਵਨੋ, ਮਨ ਮਹਿ ਦ੍ਰਿੜੀਐ ਸਾਚ। ਪੂਰ ਰਹਿਓ ਸਰਬਤਰ ਮੈਂ, ਨਾਨਕ ਹਰ ਰੰਗ ਰਾਚ। ਪੌੜੀ। ਹਰ ਏਕ ਨਿਰੰਜਨ ਗਾਈਐ, ਸਭ ਅੰਤਰ ਸੋਈ।
ਕਰਨ ਕਾਰਣ ਸਮਰੱਥ ਪ੍ਰਭ, ਜੋ ਕਰੇ ਸੋ ਹੋਈ। ਖਿਨ ਮਹਿ ਥਾਪ ਉਥਾਪਦਾ, ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ, ਰਵਿਆ ਸਭ ਲੋਈ। ਜਿਸ ਆਪ ਬੁਝਾਈ ਸੋ ਬੁਝਸੀ, ਨਿਰਮਲ ਜਨ ਸੋਈ। ਖੰਡ ਬ੍ਰਹਮੰਡ ਪਾਤਾਲ ਦੀਪ, ਰਵਿਆ ਸਭ ਲੋਈ। ਜਿਸ ਆਪ ਬੁਝਾਈ ਸੋ ਬੁਝਸੀ, ਨਿਰਮਲ ਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਪਹਿਲੇ ਪਹਿਰ ਦੇ ਸਜੇ ਪਾਵਨ ਦੀਵਾਨ, ਤਿਨਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਗੁਰੂ ਕਿਰਪਾ ਸਦਕਾ ਸੋਹਣਾ ਬਣਾਉਣ ਦਾ ਯਤਨ ਕਰ ਰਹੇ ਹਾਂ। ਅਪਾਰ ਕਿਰਪਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਪਾਵਨ ਪ੍ਰਕਾਸ਼ਮਾਨ ਸਥਾਨਾਂ ਤੇ ਬਿਰਾਜਮਾਨ ਹੋ ਕੇ ਪਾਵਨ ਪਵਿੱਤਰ ਮੁਖਵਾਕ ਸਾਡੀ ਝੋਲੀ ਵਿੱਚ ਪਾਇਆ ਹੈ। ਅੱਜ ਦਾ ਬਚਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਤਿਨਾਂ ਦੁਆਰਾ ਉਚਾਰਨ ਕੀਤਾ ਹੋਇਆ ਜੈਤਸਰੀ ਰਾਗ ਦੇ ਅੰਦਰ ਪਾਵਨ ਅੰਗ 705 ਅਤੇ 6 ਤੇ ਸੁਭਾਇਮਾਨ ਹੈ। ਇਹ ਬਚਨ ਜੈਤਸਰੀ ਕੀ ਵਾਰ ਦਾ ਪਹਿਲਾ ਬਚਨ ਹੈ, ਜੋ ਕਿ ਸੰਪੂਰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਤਿਨਾਂ ਦੁਆਰਾ ਉਚਾਰਨ ਕੀਤੀ ਹੋਈ ਹੈ, ਜਿਸ ਵਿੱਚ ਸ਼ਲੋਕ ਵੀ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੇ ਨੇ ਤੇ ਪੌੜੀਆਂ ਵੀ ਜਿੰਨੀਆਂ ਨੇ ਉਹ ਵੀ ਪੰਚਮ ਪਾਤਸ਼ਾਹ ਮਹਾਰਾਜ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਨੇ। ਗੁਰੂ ਸਾਹਿਬ ਜੀ ਨੇ ਇਸ ਪਾਵਨ ਬਚਨਾਂ ਰਾਹੀਂ ਪਹਿਲੀ ਗੱਲ ਜੋ ਸਮਝਾਈ ਹੈ ਉਹ ਸਿਮਰਨ ਦੀ ਹੈ ਕਿ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਆਧਾਰ ਵਾਹਿਗੁਰੂ ਦੇ ਸਿਮਰਨ ਨੂੰ ਬਣਾ ਲਿਆ, ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਜੋ ਕਰਨ ਲੱਗ ਪਏ, ਉਹਨਾਂ ਨੂੰ ਫਿਰ ਪਰਮਾਤਮਾ ਹਰ ਸਮੇਂ ਹਰ ਵਕਤ ਜਿਹੜਾ ਹੈ ਹਾਜ਼ਰ ਨਾਜ਼ਰ ਦਿਖਦਾ ਹੈ। ਜਿੱਥੇ ਵੀ ਉਹ ਵਿਚਰਦੇ ਨੇ, ਜਿੱਥੇ ਵੀ ਉਹ ਬਹਿੰਦੇ ਨੇ, ਇਤਿਆਦਿਕ ਕਹਿ ਲਓ ਕਿ ਹਰ ਇੱਕ ਥਾਂ ਤੇ ਅਕਾਲ ਪੁਰਖ ਦੀ ਮੌਜੂਦਗੀ ਜਿਹੜੀ ਹੈ ਉਹਨਾਂ ਨੂੰ ਮਹਿਸੂਸ ਹੁੰਦੀ ਹੈ। ਤੇ ਸਿਮਰਨ ਦੀ ਬਰਕਤ ਦਾ ਸਦਕਾ ਜ਼ਿੰਦਗੀ ਵਿੱਚੋਂ ਅਨੇਕਾਂ ਪਾਪ ਵਿਕਾਰ ਜਿਹੜੇ ਨੇ ਉਹ ਦੂਰ ਹੋ ਜਾਂਦੇ ਨੇ ਤੇ ਮਾਲਕ ਸ਼ੁਭ ਗੁਣਾਂ ਦਾ ਪ੍ਰਕਾਸ਼ ਕਰ ਦਿੰਦਾ ਹੈ। ਆਓ ਸਤਿਗੁਰੂ ਜੀ ਨੇ ਜੋ ਕਿਰਪਾ ਕੀਤੀ, ਪਾਵਨ ਬਚਨਾਂ ਦੀ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਪਰਮਾਤਮਾ ਦਾ ਕੋਈ ਹੱਦ ਬੰਨਾ ਨਹੀਂ, ਨਾ ਹੀ ਉਹਦਾ ਕੋਈ ਪਾਰ ਉਤਾਰਾ, ਉਰਲਾ ਤੇ ਪਰਲਾ ਬੰਨਾ ਕੋਈ ਨਹੀਂ ਜਾਣਦਾ। ਇਸ ਕਰਕੇ ਉਹਦੇ ਮੁੱਢ ਨੂੰ ਜਾਣਨਾ ਜਾਂ ਉਹਦੇ ਅੰਤ ਨੂੰ ਜਾਣਨਾ ਇਹ ਕਿਸੇ ਦੇ ਕਹਿ ਲਓ ਕਿ ਇੰਨੀ ਤਾਕਤ ਨਹੀਂ ਹੈ ਕਿ ਕੋਈ ਪਰਮਾਤਮਾ ਨੂੰ ਸੰਪੂਰਨ ਬਿਆਨ ਕਰ ਸਕੇ। ਰੱਬ ਰੱਬ ਕਰਦਿਆਂ ਰੱਬ ਦੇ ਵਿੱਚ ਲਿਵਲੀਨ ਹੋ ਸਕਦਾ ਇਨਸਾਨ, ਰੱਬ ਦਾ ਰੂਪ ਹੋ ਸਕਦਾ ਹੈ, ਪਰ ਅਕਾਲ ਪੁਰਖ ਦਾ ਅੰਤ ਪਾਉਣਾ ਮਾਲਕ ਜੀ ਕਹਿਣ ਲੱਗੇ ਉਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਸੇ ਨੇ ਸਵਾਲ ਕੀਤਾ, ਸਤਿਗੁਰੂ ਕਿਹੜੀ ਐਸੀ ਜੁਗਤ ਸੌਖੀ ਹੈ ਜਿਸ ਰਾਹੀਂ ਅਸੀਂ ਇਸ ਭਵਜਲ ਸੰਸਾਰ ਤੋਂ ਪਾਰ ਹੋ ਸਕੀਏ?
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਵਾਲ ਸੁਣ ਕੇ ਤੇ ਉਹਦਾ ਜਵਾਬ ਦਿੱਤਾ। ਕਹਿੰਦੇ ਸੰਸਾਰ ਦੇ ਅੰਦਰ ਤੇ ਬੇਅੰਤ ਜੁਗਤਾਂ ਨੇ, ਵਿਧੀਆਂ ਅਪਣਾਉਂਦਾ ਹੈ ਸੰਸਾਰ, ਪਰ ਸਭ ਤੋਂ ਸੌਖੀ ਕਹਿ ਲਓ ਵਿਧੀ ਇਹ ਹੈ ਗੁਰਮੰਤਰ, ਅਕਾਲ ਪੁਰਖ ਦਾ ਨਾਮ। ਇਹ ਮੰਤਰ ਜਿਹੜਾ ਹੈ ਸਾਡੇ ਵਾਸਤੇ ਇੱਕ ਜਹਾਜ਼ ਦੇ ਸਮਾਨ ਹੈ, ਤੇ ਇਸ ਜਹਾਜ਼ ਤੇ ਸਵਾਰ ਹੋਣ ਵਾਸਤੇ ਸਾਨੂੰ ਕੁਛ ਕਰਨਾ ਪਏਗਾ, ਕਿਉਂਕਿ ਇਹ ਮੰਤਰ ਵੀ ਇੱਦਾਂ ਹੀ ਨਹੀਂ ਮਿਲਦਾ। ਹਾਲਾਂਕਿ ਸਾਰਿਆਂ ਨੂੰ ਯਾਦ ਹੈ, ਸਾਰਿਆਂ ਨੂੰ ਕਹਿ ਲਓ ਸਾਰਿਆਂ ਦੇ ਜ਼ਿਹਨ ਦੇ ਵਿੱਚ ਵੀ ਹੈਗਾ ਹੈ। ਕੋਈ ਕਿਸੇ ਤਰੀਕੇ ਨਾਲ ਯਾਦ ਕਰਦਾ ਹੈ ਰੱਬ ਨੂੰ, ਕੋਈ ਕਿਸੇ ਤਰੀਕੇ ਨਾਲ ਯਾਦ ਕਰਦਾ ਹੈ, ਪਰ ਇਹ ਗੱਲ ਸਮਝਣ ਯੋਗ ਹੈ ਕਿ ਰੱਬ ਨੂੰ ਯਾਦ ਕੀਤਾ ਜਾਂਦਾ ਹੈ, ਰੱਬ ਯਾਦ ਨਹੀਂ। ਇਹ ਗੱਲ ਸਮਝਣ ਵਾਲੀ, ਰੱਬ ਨੂੰ ਹਰ ਰੋਜ਼ ਯਾਦ ਕੀਤਾ ਜਾਂਦਾ ਹੈ, ਯਾਦ ਵਿੱਚ ਨਹੀਂ ਹੈਗਾ ਉਹ। ਸਤਿਗੁਰੂ ਜੀ ਕਹਿੰਦੇ ਗੁਰ ਮੰਤਰ ਨੂੰ ਦ੍ਰਿੜ ਕਰਨ ਵਾਸਤੇ ਸਭ ਤੋਂ ਪਹਿਲਾਂ ਆਪਣਾ ਮਨ, ਆਪਣਾ ਤਨ, ਆਪਣਾ ਸਭ ਕੁਝ ਜਿਹੜਾ ਹੈ ਉਹ ਗੁਰੂ ਨੂੰ ਸਮਰਪਿਤ ਕਰਨਾ ਪਏਗਾ। ਇਹ ਰੋਹ ਐਵੇਂ ਨਹੀਂ ਚੱਲਦੀ ਕਿ ਅੰਦਰ ਅਨਾਹਦ ਧੁਨੀ ਵੱਜਣ ਲੱਗ ਪਵੇ, ਆਪਣੇ ਆਪ ਹੀ ਪਰਮਾਤਮਾ ਦਾ ਸਿਮਰਨ ਚੱਲਣ ਲੱਗ ਪਵੇ। ਤਰੀਕੇ ਤੇ ਆਪਾਂ ਵੀ ਬਹੁਤ ਅਪਣਾਉਂਦੇ, ਸਾਡਾ ਵੀ ਜੀਅ ਕਰਦਾ ਹੈ ਕਿ ਸਾਡੇ ਅੰਦਰ ਵੀ ਇਹ ਰੋਹ ਜਿਹੜੀ ਹੈ ਨਾ, ਇਹ ਕਹਿ ਲਓ ਕਿ ਧੁਨੀ ਪੈਦਾ ਹੋ ਜਾਵੇ। ਪਰ ਉਹਦੇ ਲਈ ਸਤਿਗੁਰੂ ਜੀ ਕਹਿੰਦੇ ਸਭ ਤੋਂ ਪਹਿਲਾਂ ਇਸ ਮੰਤਰ ਨੂੰ ਹਿਰਦੇ ਵਿੱਚ ਵਸਾਉਣ ਵਾਸਤੇ ਜਾਂ ਇਹ ਅਨਾਹਦ ਧੁਨੀ ਸਾਡੇ ਅੰਦਰ ਪੈਦਾ ਹੋ ਜਾਵੇ, ਆਪਣਾ ਮਨ, ਤਨ ਤੇ ਸਭ ਕੁਛ ਜਿਹੜਾ ਹੈ ਉਹ ਗੁਰੂ ਨੂੰ ਸਮਰਪਿਤ ਕਰ। ਕਿਸੇ ਦੇ ਪਿੱਛੇ ਇਹ ਗੱਲ ਨਾ ਹੋਵੇ ਆਹ ਚੀਜ਼ ਮੇਰੀ ਹੈ, ਆਹ ਤੇਰੀ ਹੈ। ਆਹ ਤੇਰ ਮੇਰ ਜਿਹੜਾ ਹੈ ਆਪਣੇ ਅੰਦਰੋਂ ਮਾਲਕ ਜੀ ਕਹਿੰਦੇ ਖਤਮ ਕਰਨ ਵਾਸਤੇ ਸਭ ਤੋਂ ਸੋਹਣਾ ਤਰੀਕਾ ਇਹੋ ਹੀ ਹੈ, ਕਹਿ ਆ ਕੇ ਮਾਲਕ ਨੂੰ ਕਿ ਇਹ ਸਭ ਕੁਛ ਤੁਹਾਡਾ ਹੀ ਹੈ, ਤੁਹਾਨੂੰ ਹੀ ਅਸੀਂ ਅਰਪਣ ਕੀਤਾ ਹੋਇਆ ਹੈ। ਦੂਜੀ ਗੱਲ ਮਾਲਕ ਜੀ ਕਹਿੰਦੇ ਸੰਸਾਰ ਦੇ ਜਿਹੜੇ ਚੋਜ ਤਮਾਸ਼ੇ ਨੇ, ਆਹ ਜਿਹੜੇ ਰੰਗ ਨੇ, ਆਹ ਤਮਾਸ਼ੇ ਨੇ ਜੋ ਸੰਸਾਰ ਦੇ ਅੰਦਰ ਵਿਚਰਦਿਆਂ ਹੋਇਆਂ ਆਕਰਸ਼ਿਤ ਕਰਦੇ ਨੇ, ਇਹਨਾਂ ਤੋਂ ਥੋੜ੍ਹਾ ਨਿਰਲੇਪ ਹੋਣਾ ਪਏਗਾ। ਵਿਚਰ ਸੰਸਾਰ ਵਿੱਚ ਮਨਾਹੀ ਕੋਈ ਨਹੀਂ ਹੈ, ਪਰ ਇਹਨਾਂ ਤੋਂ ਨਿਰਲੇਪ ਹੋ ਕੇ ਚੱਲਣਾ ਪਏਗਾ। ਤੀਜੀ ਗੱਲ, ਤੇਰੇ ਅੰਦਰ ਕਿਸੇ ਪ੍ਰਤੀ ਜਿਹੜਾ ਹੈ ਦਵੈਸ਼ਤਾ ਨਾ ਹੋਵੇ। ਦਵੈਸ਼ਤਾ ਦਾ ਅਰਥ ਹੁੰਦਾ ਹੈ ਕਿਸੇ ਪ੍ਰਤੀ ਈਰਖਾ ਰੱਖਣੀ ਜਾਂ ਆਪਣੇ ਅੰਦਰ ਜਿਹੜਾ ਹੈ ਕੋਈ ਨਾ ਕੋਈ ਦੂਸਰੇ ਪ੍ਰਤੀ ਮਾੜੀ ਚੀਜ਼ ਸੋਚਦੇ ਰਹਿਣਾ ਜਾਂ ਬੋਲਦੇ ਰਹਿਣਾ, ਕੁਛ ਵੀ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਆਪਣਾ ਮਨ ਤਨ ਅਰਪਣ ਕਰਨਾ। ਦੂਜੀ ਗੱਲ, ਇਹ ਸੰਸਾਰ ਦੇ ਜਿਹੜੇ ਤਮਾਸ਼ੇ ਨੇ, ਇਹ ਚੋਜ ਨੇ, ਇਹਨਾਂ ਤੋਂ ਨਿਰਲੇਪ ਹੋ ਕੇ ਤੁਰਨਾ। ਤੀਜੀ ਗੱਲ, ਦਵੈਸ਼ਤਾ ਜਿਹੜੀ ਹੈ ਇਹਨੂੰ ਆਪਣੇ ਅੰਦਰ ਖਤਮ ਕਰਕੇ ਜਦੋਂ ਅਭਿਆਸ ਵਿੱਚ ਜੁੜੇਗਾ, ਸਤਿਗੁਰੂ ਜੀ ਕਹਿੰਦੇ ਆਪਣੇ ਆਪ ਹੀ ਅੰਦਰ ਜਿਹੜੀ ਹੈ ਉਹ ਰੰਗਤ ਚੜ੍ਹਨੀ ਸ਼ੁਰੂ ਹੋ ਜਾਏਗੀ। ਤੇ ਇਹ ਵੀ ਨਾਲ ਕਹਿ ਦਿੱਤਾ ਕਿ ਅੰਦਰ ਜਿੱਦਣ ਟਿਕਾਅ ਬਣ ਗਿਆ, ਟਿਕਾਅ ਬਣਨ ਵਾਸਤੇ ਇੱਕ ਸੈਕਿੰਡ ਵੀ ਚਾਹੀਦਾ ਹੈ, ਕਿਉਂਕਿ ਬਾਣੀ ਦਾ ਹੀ ਇਹ ਬਚਨ ਹੈ। ਜੇਕਰ ਹਵਾਲਾ ਅਸੀਂ ਬਾਣੀ ਵਿੱਚੋਂ ਲਵਾਂਗੇ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੋਏਗਾ। ਮਾਲਕ ਦਸਮ ਪਾਤਸ਼ਾਹ ਜੀ ਦਾ ਬਚਨ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਏਕ ਚਿੱਤ ਜਿਹ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ। ਜਿਨ੍ਹਾਂ ਨੇ ਇੱਕ ਮਨ ਤੇ ਇੱਕ ਚਿੱਤ ਕਰਕੇ ਅਕਾਲ ਪੁਰਖ ਪਰਮਾਤਮਾ ਨੂੰ ਚੇਤੇ ਕੀਤਾ, ਉਹ ਜਮਾਂ ਦੀ ਫਾਹੀ ਤੋਂ ਬਚ ਜਾਂਦੇ ਨੇ, ਛੁੱਟ ਜਾਂਦੇ ਨੇ। ਜੇ ਬਾਣੀ ਦਾ ਬਚਨ ਲੈਣਾ ਹੈ ਤੇ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ, ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ, ਹਰ ਕੀਆਂ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਪਰਮਾਤਮਾ ਬੜਾ ਦਿਆਲੂ ਹੈ, ਉਹ ਹਰ ਇੱਕ ਸ਼ੈ ਦੇ ਰਿਹਾ ਹੈ, ਪਰ ਹਿਰਦੇ ਵਿੱਚ ਕੋਈ ਐਸੀ ਤਮਾ ਨਹੀਂ ਰੱਖਦਾ ਕਿ ਹਾਂ ਅਗਲਾ ਮੇਰਾ ਸ਼ੁਕਰਾਨਾ ਕਰੇ। ਇਸ ਕਰਕੇ ਮਾਲਕ ਜੀ ਕਹਿਣ ਲੱਗੇ, ਸਮਾਂ ਜਿਹੜਾ ਹੈ ਉਹ ਤੇਰੇ ਤੇ ਡਿਪੈਂਡ ਹੈ ਕਿ ਅੱਜ ਜਪਣਾ ਸ਼ੁਰੂ ਕੀਤਾ ਹੈ, ਕਿਰਪਾ ਅੱਜ ਵੀ ਹੋ ਸਕਦੀ ਹੈ, ਹੋ ਸਕਦਾ ਹੈ ਕਿ ਉਮਰ ਵੀ ਲੰਘ ਜਾਵੇ। ਹੁਣ ਇਹਦੇ ਪਿੱਛੇ ਇਹ ਨਹੀਂ ਹੈ ਕਿ ਆਪਾਂ ਕਹੀਏ ਗੁਰੂ ਸਾਹਿਬ ਜੀ ਹੀ ਕਿਰਪਾ ਕਰਨ। ਹਾਂ, ਜੇ ਅੰਦਰ ਟਿਕਾਅ ਨਹੀਂ ਬਣਦਾ, ਅਸੀਂ ਤਰਲਾ ਜ਼ਰੂਰ ਲੈ ਸਕਦੇ ਹਾਂ, ਪਰ ਮਾਲਕ ਨੇ ਇੱਕੋ ਹਦਾਇਤ ਦਿੱਤੀ ਹੈ, ਅੰਦਰ ਨੂੰ ਟਿਕਾਉਣ ਵਾਸਤੇ ਗੁਰੂ ਜੁਗਤ ਦੱਸਦਾ ਹੈ ਤੇ ਉਸ ਸੰਜਮ ਤੇ ਉਸ ਜੁਗਤ ਤੇ ਤੈਨੂੰ ਚੱਲਣਾ ਪਏਗਾ। ਗੁਰੂ ਤਰੀਕਾ ਦੱਸੇਗਾ, ਗੁਰੂ ਗਿਆਨ ਦੇਵੇਗਾ ਤੇ ਉਸ ਗਿਆਨ ਮੁਤਾਬਕ ਆਪਣੇ ਜੀਵਨ ਨੂੰ ਢਾਲਣਾ ਉਹ ਤੇ ਫਿਰ ਸਾਡੇ ਤੇ ਹੈ। ਸਤਿਗੁਰੂ ਜੀ ਕਹਿੰਦੇ ਅੱਜ ਵੀ ਕਿਰਪਾ ਹੋ ਸਕਦੀ ਹੈ, ਹੋ ਸਕਦਾ ਹੈ ਕਿ ਇਹ ਜ਼ਿੰਦਗੀ ਵੀ ਲੰਘ ਜਾਵੇ।
ਬਾਬਾ ਫਰੀਦ ਜੀ ਦਾ ਵੀ ਬਚਨ ਹੈ ਇਸ ਪਰਥਾਏ। ਬਾਬਾ ਜੀ ਕਹਿੰਦੇ ਆਜ ਮਿਲਾਵਾਂ ਸ਼ੇਖ ਫਰੀਦ। ਭਗਤ ਫਰੀਦ ਜੀ ਕਹਿੰਦੇ ਅੱਜ ਹੀ ਮਿਲਾ ਸਕਦਾ ਹਾਂ ਮੈਂ ਪਰਮਾਤਮਾ ਨੂੰ ਤੁਹਾਡੇ ਨਾਲ। ਆਜ ਮਿਲਾਵਾ ਸ਼ੇਖ ਫਰੀਦ, ਟਾਕਮ ਕੁੰਜੜੀਆਂ ਮਨੋ ਮਚਿੰਦੜੀਆਂ। ਜੋ ਤੇਰੇ ਹਿਰਦੇ ਵਿੱਚ ਇਹ ਇੰਦਰੀਆਂ ਨੇ ਹਲਚਲ ਪਾਈ ਹੋਈ ਹੈ ਨਾ, ਇਹ ਹਲਚਲ ਨੂੰ ਖਤਮ ਕਰ। ਇਹ ਇੰਦਰੇ ਇੱਧਰ ਉੱਧਰ ਭੜਕਾ ਰਹੇ ਨੇ, ਇਹ ਮਨ ਜਿਹੜਾ ਤੇਰੇ ਵੱਸ ਵਿੱਚ ਨਹੀਂ ਹੈ। ਭਗਤ ਜੀ ਕਹਿਣ ਲੱਗੇ ਇਹਨੂੰ ਜੇ ਵੱਸ ਵਿੱਚ ਕਰ ਲਵੇਂ ਤੇ ਸਮਝੀ ਅੱਜ ਹੀ ਤੈਨੂੰ ਜਿਹੜਾ ਹੈ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਏਗਾ। ਇਸ ਲਈ ਦਸਮ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਸਿੱਖੋ, ਸੰਸਾਰ ਭਵਜਲ ਤੋਂ ਤਰਨ ਵਾਸਤੇ ਜਿਹੜਾ ਹੈ ਇੱਕੋ ਇੱਕ ਮੰਤਰ ਹੈ, ਉਹ ਹੈ ਵਾਹਿਗੁਰੂ ਮੰਤਰ। ਸਾਡੇ ਲਈ ਜਹਾਜ਼ ਹੈ ਤੇ ਜਿਹਨੇ ਜਿਹਨੇ ਸਵਾਰ ਹੋਣਾ ਹੈ ਉਹਨੂੰ ਆਪਣਾ ਆਪ ਸਮਰਪਿਤ ਕਰਨਾ ਪਏਗਾ, ਫਿਰ ਹੀ ਇਹ ਮੰਤਰ ਜਿਹੜਾ ਹਿਰਦੇ ਵਿੱਚ ਜਾ ਕੇ ਅਸਰ ਕਰਦਾ ਹੈ। ਇਸੇ ਗੱਲ ਨੂੰ ਪੰਚਮ ਪਾਤਸ਼ਾਹ ਮਹਾਰਾਜ ਆਪਣੇ ਮਹਾਂਵਾਕ ਰਾਹੀਂ ਸਮਝਾ ਰਹੇ ਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਹੈ ਨਾ ਸਰਬ ਸ਼ਕਤੀਮਾਨ ਹੈ, ਆਦਿ ਪੂਰਨ। ਜਦੋਂ ਤੋਂ ਸੰਸਾਰ ਬਣਿਆ ਜਾਂ ਫਿਰ ਜਦੋਂ ਤੋਂ ਸਾਡਾ ਮੁੱਢ ਬੱਝਾ, ਦੋਵੇਂ ਅਰਥ ਲੈ ਲਓ। ਇੱਕ ਸੰਸਾਰ ਦਾ ਮੁੱਢ ਬੱਝਣਾ, ਯੁੱਗਾਂ ਦਾ ਮੁੱਢ ਬੱਝਣਾ, ਇੱਕ ਸਾਡਾ ਮੁੱਢ ਬੱਝਣਾ। ਤੇ ਮਾਲਕ ਕਹਿਣ ਲੱਗੇ ਕਿ ਰੱਬ ਆਦਿ ਤੋਂ ਹੀ ਪਰਿਪੂਰਨ ਹੈ, ਹਰ ਪਾਸੇ ਸਮਾਇਆ ਹੋਇਆ, ਵਿਆਪਕ ਹੈ ਉਹ। ਮੱਧ ਪੂਰਨ, ਮੱਧ ਦਾ ਅਰਥ ਹੁੰਦਾ ਹੈ ਵਿਚਲਾ ਹਿੱਸਾ, ਭਾਵ ਜਿਸ ਸਮੇਂ ਅਸੀਂ ਸਾਹ ਲੈ ਰਹੇ ਹਾਂ। ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉਹ ਆਦਿ ਤੋਂ ਵੀ ਪੂਰਨ ਹੈ ਤੇ ਇਸ ਵਕਤ ਵੀ ਜਿਹੜਾ ਹੈ ਹਰ ਪਾਸੇ ਹਾਜ਼ਰ ਨਾਜ਼ਰ ਹੈ, ਗਿਆ ਨਹੀਂ ਕਿਤੇ, ਉਹ ਇੱਥੇ ਹੀ ਹੈ। ਅੰਤ ਪੂਰਨ ਪਰਮੇਸ਼ਰ, ਜਦੋਂ ਕਹਿ ਲੋ ਕਿ ਅਖੀਰ ਵਿੱਚ ਕੋਈ ਵੀ ਨਹੀਂ ਰਹੇਗਾ, ਉਦੋਂ ਵੀ ਉਹ ਜਿਹੜਾ ਹੈ ਪੂਰਨ ਰਹੇਗਾ, ਹਰ ਪਾਸੇ ਹਾਜ਼ਰ ਰਹੇਗਾ, ਉਹਨੇ ਕਿਤੇ ਨਹੀਂ ਜਾਣਾ। ਨਾ ਪਹਿਲਾਂ ਕਿਤੇ ਗਿਆ ਸੀ ਤੇ ਨਾ ਸਾਡੇ ਜਾਣ ਤੋਂ ਬਾਅਦ ਹੀ ਉਹ ਕਿਤੇ ਜਾਏਗਾ। ਉਹ ਸੰਸਾਰ ਅੰਦਰ ਜਿਹੜਾ ਹੈ ਸਰਵ ਵਿਆਪਕ ਹੈ। ਤੇ ਐਸੇ ਦੀਨ ਦਿਆਲ ਅਕਾਲ ਪੁਰਖ ਪਰਮਾਤਮਾ ਦੇ ਸਿਮਰਨ ਵਿੱਚ ਰੱਬੀ ਪਿਆਰੇ ਲੱਗਦੇ। ਸਿਮਰੰਤ ਸੰਤ ਸਰਬੱਤਰ ਰਮਣੰ, ਰੱਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਿ ਅਕਾਲ ਪੁਰਖ ਹਰ ਪਾਸੇ ਸਮਾਇਆ ਹੋਇਆ ਹੈ, ਉਸ ਅਕਾਲ ਪੁਰਖ ਦੇ ਸਿਮਰਨ ਵਿੱਚ ਜੁੜਦੇ ਨੇ, ਜਿਹੜਾ ਨਾਮ ਜਿਹੜਾ ਹਿਰਦੇ ਵਿੱਚੋਂ ਸਤਿਗੁਰੂ ਜੀ ਕਹਿੰਦੇ ਪਾਪਾਂ ਨੂੰ ਨਾਸ਼ ਕਰਦਾ ਹੈ। ਸਿਮਰੰਤ ਸੰਤ ਸਰਬੱਤਰ ਰਮਣੰ, ਨਾਨਕ ਅਘਨਾਸ਼ਨ ਜਗਦੀਸ਼ਰ।
ਅਘਨਾਸ਼ਨ ਦਾ ਅਰਥ ਹੁੰਦਾ ਹੈ ਜਿਹੜੇ ਪਾਪ ਨੇ, ਜਿਹੜੇ ਵਿਕਾਰ ਨੇ, ਉਹਨਾਂ ਨੂੰ ਨਾਸ਼ ਕਰਨ ਦੇ ਸਮਰੱਥ ਹੈ ਪਰਮਾਤਮਾ ਦਾ ਨਾਮ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਪਿਆ ਕਰੋ, ਜਿੰਨਾ ਹੋ ਸਕੇ ਜਪਿਆ ਕਰੋ। ਅੰਦਰ ਰੌ ਚਲਾਉਣ ਵਾਸਤੇ ਵੀ ਸਾਨੂੰ ਤੇ ਯਤਨ ਕਰਨਾ ਹੀ ਪਏਗਾ। ਬਿਨਾਂ ਉਦਮ ਤੋਂ, ਬਿਨਾਂ ਯਤਨ ਤੋਂ ਤੇ ਗੁਰੂ ਦੀ ਕਿਰਪਾ ਤੇ ਅਸੀਂ ਲੈਣ ਆਉਣੇ ਹੀ ਆਉਣੇ, ਹੱਥ ਪੱਲਾ ਜੋੜੀਦਾ ਹੀ ਹੈ। ਤੇ ਉਦਮ ਇਹ ਨਾਲ ਹੋ ਜਾਵੇ ਕਿ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਅਸੀਂ ਰੱਬ ਰੱਬ ਕਰਨ ਲੱਗ ਪਈਏ ਤੇ ਇੱਕ ਦਿਨ ਐਸਾ ਆਵੇਗਾ ਜਿੱਦਣ ਪਰਮਾਤਮਾ ਆਪਣਾ ਹੀ ਰੂਪ ਸਾਨੂੰ ਬਣਾ ਲਏਗਾ। ਇਸ ਲਈ ਮਾਲਕ ਕਹਿਣ ਲੱਗੇ ਅਕਾਲ ਪੁਰਖ ਦੇ ਸਿਮਰਨ ਵਿੱਚ ਜੁੜੋ, ਕਿਉਂਕਿ ਉਹ ਹਰ ਪਾਸੇ ਹੈ, ਪਹਿਲਾਂ ਵੀ ਸੀ, ਹੁਣ ਵੀ ਹੈ, ਅੱਗੇ ਵੀ ਰਹੇਗਾ। ਪੇਖਨ ਸੁਣਨ ਸੁਨਾਵਨੁ ਮਨ ਮਹਿ ਦ੍ਰਿੜੀਐ ਸਾਚ। ਉਸ ਅਕਾਲ ਪੁਰਖ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਦ੍ਰਿੜ ਕਰੋ, ਸੱਚ ਦੇ ਧਾਰਨੀ ਬਣੋ। ਉਸ ਅਕਾਲ ਪੁਰਖ ਨੂੰ ਹੀ ਹਰ ਪਾਸੇ ਵੇਖੋ, ਇੰਜ ਮਹਿਸੂਸ ਕਰੋ ਸਾਨੂੰ ਵੇਖ ਵੀ ਰਿਹਾ, ਇਹ 'ਚ ਕੋਈ ਸ਼ੱਕ ਨਹੀਂ, ਉਹ ਤੇ ਵੇਖ ਹੀ ਰਿਹਾ। ਦੁਨੀਆ ਵੇਖੇ ਨਾ ਵੇਖੇ ਉਹ ਵੱਖਰਾ ਵਿਸ਼ਾ ਹੈ, ਪਰ ਅਕਾਲ ਪੁਰਖ ਗੁਰੂ ਤੇ ਹਮੇਸ਼ਾ ਸਾਨੂੰ ਵੇਖਦਾ ਹੀ ਹੈ, ਸਾਡੇ ਕਰਮਾਂ ਨੂੰ ਵੇਖ ਰਿਹਾ। ਤੇ ਮਾਲਕ ਸਤਿਗੁਰੂ ਜੀ ਕਹਿੰਦੇ ਇੱਦਾਂ ਮਹਿਸੂਸ ਕਰਕੇ ਸੱਚ ਨੂੰ ਆਪਣੇ ਅੰਦਰ ਦ੍ਰਿੜ ਕਰੋ, ਪੱਕਿਆਂ ਕਰੋ ਕਿ ਪੇਖਨ ਉਹ ਵੇਖ ਰਿਹਾ ਹੈ, ਸੁਣਨ ਉਹ ਸੁਣ ਰਿਹਾ ਹੈ, ਸੁਣਾਵਣ ਸਾਡੇ ਵਿੱਚ ਹੀ ਬੈਠ ਕੇ ਉਹ ਜਿਹੜਾ ਸੁਣਾ ਵੀ ਰਿਹਾ। ਸੁਣਨ ਵਾਲਾ ਵੀ ਉਹ ਹੈ, ਸੁਣਾਉਣ ਵਾਲਾ ਵੀ ਉਹ ਹੈ। ਇਸ ਕਰਕੇ ਹਰ ਪਾਸੇ ਪੂਰ ਰਹਿਓ ਸਰਬੱਤਰ ਮੈਂ, ਨਾਨਕ ਹਰ ਰੰਗ ਰਾਚ। ਉਹ ਤੇ ਹਰ ਪਾਸੇ ਪੂਰ ਰਹਿਓ, ਹਰ ਪਾਸੇ, ਕੋਈ ਜਗ੍ਹਾ ਐਸੀ ਸੱਖਣੀ ਹੈ ਹੀ ਨਹੀਂ ਜਿੱਥੇ ਪਰਮਾਤਮਾ ਨਾ ਹੋਵੇ। ਉਹ ਚੰਗੇ ਵਿੱਚ ਵੀ, ਉਹ ਮਾੜੇ ਵਿੱਚ ਵੀ। ਜਿਹੜੇ ਪ੍ਰਗਟ ਕਰ ਲੈਂਦੇ ਨੇ ਉਹ ਪ੍ਰਤੱਖ ਵੇਖ ਲੈਂਦੇ ਨੇ, ਤੇ ਜਿਹੜੇ ਵਾਂਝੇ ਰਹਿ ਜਾਂਦੇ ਨੇ ਉਹਨਾਂ ਦਾ ਇਹੋ ਹੀ ਹੁੰਦਾ ਹੈ ਕਿ ਉਹਨਾਂ ਨੇ ਯਤਨ ਨਹੀਂ ਕੀਤਾ ਪ੍ਰਗਟ ਕਰਨ ਦਾ, ਹੈ ਉਹਨਾਂ ਦੇ ਅੰਦਰ ਵੀ ਸੀ। ਇਸ ਕਰਕੇ ਮਾਲਕ ਕਹਿੰਦੇ ਉਹ ਹਰ ਪਾਸੇ ਹੈ, ਕੋਈ ਜਗ੍ਹਾ ਐਸੀ ਸੱਖਣੀ ਨਹੀਂ ਭਾਈ। ਪੂਰ ਰਹਿਓ ਸਰਬੱਤਰ ਮੈਂ, ਹਰ ਪਾਸੇ ਹੀ ਸਮਾਇਆ ਹੋਇਆ ਹੈ। ਨਾਨਕ ਹਰ ਰੰਗ ਰਾਚ, ਉਹਦੇ ਰੰਗ ਵਿੱਚ ਰੰਗਿਆ ਜਾ, ਸਵਾਸ ਸਵਾਸ ਉਹਦਾ ਨਾਮ ਲੈ। ਇਹ ਮਹਿਸੂਸ ਕਰਨ ਵਾਲੀ ਹੈ।
ਭਗਤ ਨਾਮਦੇਵ ਜੀ ਨੇ ਮਹਿਸੂਸ ਕੀਤਾ, ਸਾਨੂੰ ਦੱਸਿਆ ਵੀ ਕਿ ਮੇਰੀਆਂ ਤੇ ਰੋਜ਼ ਗੱਲਾਂ ਹੁੰਦੀਆਂ ਰੱਬ ਨਾਲ। ਪਿੰਦੀ ਉਬਕਲੇ ਸੰਸਾਰਾ, ਭ੍ਰਮ ਭ੍ਰਮ ਆਏ ਤੁਮਚੇ ਦੁਆਰਾ। ਤੂੰ ਕੁਨ ਰੇ ਮੈਂ ਜੀ ਨਾਮਾ, ਹੋ ਜੀ ਆਲਾ ਤੇ ਨਿਵਾਰਣਾ ਜਮ ਕਾਰਣਾ। ਜਿੱਥੇ ਆਵਾਜ਼ ਵੱਜਦੀ ਹੈ ਭਗਤਾਂ ਦੀ, ਉੱਥੇ ਰੱਬ ਪਹੁੰਚ ਜਾਂਦਾ। ਤੇ ਸਿੱਖਣਾ ਕੀ ਚਾਹੀਦਾ ਸਾਨੂੰ ਫਿਰ ਕਿ ਸੱਚੀ ਗੱਲ ਇਸ ਅਵਸਥਾ ਤੇ ਅਸੀਂ ਪਹੁੰਚ ਜਾਈਏ ਕਿਤੇ, ਤੇ ਸਾਡੀ ਇੱਕ ਆਵਾਜ਼ ਨਾਲ ਰੱਬ ਸਾਡੇ ਕੋਲ ਆਏਗਾ। ਬਾਣੀ ਦੇ ਵੇਖੋ ਬੇਅੰਤ ਐਸੇ ਬਚਨ ਨੇ ਜਿਨ੍ਹਾਂ ਵਿੱਚੋਂ ਕਰਾਮਾਤਾਂ ਵੀ ਪ੍ਰਗਟ ਹੁੰਦੀਆਂ। ਹਾਲਾਂਕਿ ਕਰਾਮਾਤ ਕਹਿਰ ਦਾ ਨਾਮ ਹੈ, ਪਰ ਸ਼ਬਦ ਜਦੋਂ ਵਾਚੀਦੇ ਨੇ, ਪੜ੍ਹੀਦੇ ਨੇ, ਸਮਝੀਦੇ ਨੇ, ਤੇ ਉੱਥੋਂ ਇੱਕੋ ਗੱਲ ਸਮਝ ਆਉਂਦੀ ਹੈ, ਰੱਬ ਖੁਦ ਕਹਿੰਦਾ ਹੈ, ਨਾਮਦੇਵ ਆ ਤੈਨੂੰ ਰਾਜਾ ਜਿਹੜਾ ਤਸੀਹੇ ਦੇਵੇਗਾ, ਇਹ ਤੋਂ ਚੰਗਾ ਹੈ ਕਿ ਮੈਂ ਤੇਰੀ ਇੱਛਾ ਪੂਰੀ ਕਰ ਦਿਆਂ, ਧਰਤੀ ਨੂੰ ਪਲਟ ਦਿਆਂ, ਇਹਦੇ ਸਿੰਘਾਸਨ ਨੂੰ ਜਿਹੜਾ ਹੈ ਪਲਟ ਦਿਆਂ, ਜੋ ਤੂੰ ਕਵੇਂ ਆਪਣੇ ਮੁਖ ਚੋਂ ਉਹ ਮੈਂ ਕਰ ਦਿਆਂਗਾ। ਕਾਰਨ ਕੀ ਹੈ? ਰੱਬ ਵਸ ਵਿੱਚ ਹੈ ਭਗਤਾਂ ਦੇ। ਭਗਤ ਜੋ ਆਪਣੀ ਜ਼ੁਬਾਨ ਤੋਂ ਕਹਿਣਗੇ ਰੱਬ ਪੂਰਾ ਕਰਦਾ ਹੈ, ਕੁਛ ਵੀ ਕਹਿਣ ਉਹ। ਤੇ ਅੱਗਿਓਂ ਭਗਤ ਨਾਮਦੇਵ ਜੀ ਕਹਿੰਦੇ ਐਸਾ ਕੁਛ ਕਰਨ ਦੀ ਲੋੜ ਨਹੀਂ ਰੱਬ ਜੀ, ਬਸ ਮੇਰੀ ਤੇ ਇਹ ਇੱਛਾ ਹੈ ਮਰੀ ਹੋਈ ਗਾਂ ਜਿਹੜੀ ਹੈ ਇਹ ਜੀਵਤ ਹੋ ਜਾਵੇ ਤੇ ਇਸ ਵੱਛੇ ਨੂੰ ਜਿਹੜਾ ਹੈ ਆਪਣੀ ਮਾਂ ਮਿਲ ਜਾਵੇ, ਇਹ ਆਪਣਾ ਦੁੱਧ ਚੁੰਘੇ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਬਾਣੀ ਦੇ ਵਿੱਚ ਬਚਨ ਐਸੇ ਬਹੁਤ ਨੇ ਬਚਨ ਜਿਨ੍ਹਾਂ ਤੋਂ ਅੰਦਰ ਇੱਕ ਵਿਸ਼ਵਾਸ ਪੈਦਾ ਹੁੰਦਾ ਹੈ, ਮਨਾ ਜੇ ਆਪਾਂ ਵੀ ਰੰਗੇ ਜਾਈਏ ਇੱਦਾਂ, ਸਾਡੀ ਇੱਕ ਆਵਾਜ਼ ਤੇ ਰੱਬ ਸਾਡੇ ਕੋਲ ਹੋਏਗਾ। ਕਿਉਂਕਿ ਸਭ ਕੋ ਤੇਰੇ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੇ ਵਸ ਭਗਤਾਂ ਧਾਮ ਤੇਰਾ।
ਇਸੇ ਕਰਕੇ ਰੱਬੀ ਪਿਆਰੇ ਰੱਬ ਦੇ ਰੰਗ ਵਿੱਚ ਰੰਗੇ ਰਹਿੰਦੇ, ਸੰਸਾਰ ਤੋਂ ਉਹ ਥੋੜ੍ਹਾ ਨਿਰਲੇਪ ਰਹਿੰਦੇ। ਇਸ ਕਰਕੇ ਉਹਨਾਂ ਨੂੰ ਝੱਲਾ ਵੀ ਆਖਿਆ ਜਾਂਦਾ ਹੈ, ਪਾਗਲ ਵੀ ਆਖਿਆ ਜਾਂਦਾ ਹੈ, ਬੜੇ ਐਸੇ ਬੋਲ ਬੋਲੇ ਜਾਂਦੇ ਨੇ ਕਿਉਂਕਿ ਉਹ ਦੁਨੀਆ ਮੁਤਾਬਕ ਨਹੀਂ ਚੱਲਦੇ। ਸੰਸਾਰ ਵਿੱਚ ਵਿਚਰਦੇ ਨੇ, ਸੰਸਾਰ ਵਿੱਚ ਰਹਿੰਦੇ ਨੇ, ਘੱਟ ਬੋਲਦੇ ਨੇ, ਘੱਟ ਛਕਦੇ ਨੇ, ਘੱਟ ਸੌਂਦੇ ਨੇ। ਇਹ ਉਹਨਾਂ ਦੀ ਜ਼ਿੰਦਗੀ ਐਸੀ ਹੈ ਕਿ ਹਰ ਵਕਤ ਰੱਬ ਦੇ ਨਾਮ ਦੇ ਵਿੱਚ ਰੰਗੇ ਰਹਿਣਾ। ਤੇ ਸੁਭਾਵਿਕ ਕੋਈ ਬਚਨ ਜੇ ਮੁਖ ਚੋਂ ਨਿਕਲ ਜਾਵੇ, ਰੱਬ ਨੂੰ ਵੀ ਪਤਾ ਹੈ ਕਿ ਇਹਨਾਂ ਦੇ ਬੋਲ ਬਹੁਤ ਕੀਮਤੀ ਹੋ ਚੁੱਕੇ ਨੇ। ਕਿਉਂ? ਰਸਨਾ ਤੇ ਰੱਬ ਵਸਿਆ ਹੋਇਆ, ਹਿਰਦੇ ਵਿੱਚ ਰੱਬ ਵਸਿਆ ਹੋਇਆ। ਤੇ ਉਹ ਗੱਲਾਂ ਫਿਰ ਉਹ ਬਚਨ ਮੋੜ ਨਹੀਂ ਪਾਉਂਦਾ ਰੱਬ। ਆਪਾਂ ਕਿੰਨੀ ਵਾਰ ਗਾਥਾਵਾਂ ਐਸੀਆਂ ਵਾਚੀਆਂ ਨੇ, ਸਮਝੀਆਂ ਨੇ ਕਿ ਜਿੱਥੋਂ ਇੱਕੋ ਗੱਲ ਦ੍ਰਿੜ ਹੁੰਦੀ ਹੈ ਕਿ ਭਾਵੇਂ ਭਾਈ ਤਾਰੂ ਸਿੰਘ ਜੀ ਦਾ ਜੀਵਨ ਲੈ ਲਓ, ਹਰਬਲਾ ਤੇ 25 ਕੁ ਸਾਲ ਦੀ ਹੈ ਨਾ, ਰੰਗੇ ਹੋਏ ਨੇ ਪੂਰੇ। ਅਗਲਾ ਕਹਿੰਦਾ ਤੇਰੇ ਕੇਸ ਝਾੜਾਂਗਾ ਮੈਂ ਜੁੱਤੀ ਨਾਲ। ਤੇ ਸੁਭਾਵਿਕ ਬਚਨ ਜਿਹੜਾ ਜਦੋਂ ਕੇਸਾਂ ਦੀ ਗੱਲ ਆਈ ਹੈ, ਸਿੱਖੀ ਦੀ ਗੱਲ ਆਈ ਹੈ, ਗੁਰੂ ਦੀ ਗੱਲ ਆ ਗਈ, ਉੱਥੇ ਕੀ ਹੈ? ਉੱਥੇ ਫਿਰ ਭਾਈ ਤਾਰੂ ਸਿੰਘ ਜੀ ਤੋਂ ਰਿਹਾ ਨਹੀਂ ਗਿਆ, ਕਿਉਂਕਿ ਅਜਰ ਨੂੰ ਜਰਨ ਵਾਲੀ ਜਿਹੜੀ ਹੈ ਨਾ ਅਵਸਥਾ ਵੀ ਇਹਨਾਂ ਅੰਦਰ ਹੁੰਦੀ, ਉਹ ਜ਼ਿਆਦਾ ਬਰਦਾਸ਼ਤ ਕਰਦੇ ਨੇ, ਜਰਦੇ ਨੇ। ਤੇ ਜੇ ਹੱਦ ਤੋਂ ਵੱਧ ਹੋ ਜਾਵੇ ਗੱਲ, ਕਹਿਣ ਲੱਗੇ ਕੋਈ ਨਹੀਂ, ਤੂੰ ਕੀ ਸਾਡੇ ਕੇਸ ਝਾੜੇਂਗਾ, ਆ ਜੁੱਤੀ ਦੀ ਨੋਕ ਤੇ ਤੈਨੂੰ ਲੈ ਕੇ ਜਾਵਾਂ। ਤੇ ਹਾਲ ਕੀ ਹੋਇਆ ਤੁਸੀਂ ਜਾਣਦੇ, ਜੁੱਤੀਆਂ ਖਾ ਕੇ ਅਗਲਾ ਗਿਆ। ਮੇਰੇ ਕਹਿਣ ਤੋਂ ਭਾਵ ਇਹ ਹੈ, ਰਸਨਾ ਤੇ ਰੱਬ ਵਸ ਰਿਹਾ ਹੈ, ਹਿਰਦੇ ਵਿੱਚ ਰੱਬ ਵਸ ਰਿਹਾ ਹੈ, ਕੀਮਤੀ ਬੋਲ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਵਾਹਿਗੁਰੂ ਦੇ ਨਾਮ ਵਿੱਚ ਰੰਗ ਲਿਆ ਹੈ। ਤੇ ਰੰਗੀਆਂ ਹੀ ਹੋਈਆਂ ਰੂਹਾਂ ਜਿਹੜੀਆਂ ਨੇ ਉਹ ਹਰ ਵਕਤ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੀਆਂ। ਪੌੜੀ ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਸਾਨੂੰ ਵੀ ਸਮਝਾ ਰਹੇ ਨੇ ਮਾਲਕ, ਇੱਕ ਅਕਾਲ ਪੁਰਖ ਨੂੰ ਚੇਤੇ ਕਰੋ ਜਿਹੜਾ ਹਰ ਇੱਕ ਦੇ ਅੰਦਰ ਬੈਠਾ ਹੋਇਆ ਹੈ।
ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ।
ਉਹ ਸਭ ਕੁਝ ਕਰਨ ਦੇ ਸਮਰੱਥ ਹੈ, ਕੀ ਨਹੀਂ ਕਰ ਸਕਦਾ ਉਹ।
ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ, ਕੁਛ ਵੀ ਕਰ ਸਕਦਾ ਹੈ। ਖਾਲੀ ਭਰ ਸਕਦਾ ਹੈ, ਭਰਿਆਂ ਨੂੰ ਖਾਲੀ ਕਰ ਸਕਦਾ ਹੈ, ਭਿਖਾਰੀਆਂ ਨੂੰ ਰਾਜਾ ਬਣਾ ਸਕਦਾ ਹੈ, ਰਾਜਿਆਂ ਨੂੰ ਭਿਖਾਰੀ ਬਣਾ ਸਕਦਾ ਹੈ। ਕੀ ਨਹੀਂ ਕਰ ਸਕਦਾ? ਬੜਾ ਸਮਰੱਥ ਹੈ ਜੀ। ਜੋ ਉਹ ਕਰੇਗਾ ਉਹੀ ਹੁੰਦਾ ਹੈ। ਖਿਨ ਮਹਿ ਥਾਪ ਥਾਪਦਾ ਤਿਸ ਬਿਨ ਨਹੀਂ ਕੋਈ। ਇੱਕ ਖਿਨ ਵਿੱਚ ਉਹ ਪੈਦਾ ਕਰਦਾ ਹੈ, ਖਿਨ ਵਿੱਚ ਹੀ ਨਾਸ਼ ਕਰਨ ਦੇ ਸਮਰੱਥ ਹੈ ਉਹ। ਹੁਣੇ ਸਵਾਸ ਪਾ ਦੇਗਾ, ਹੁਣੇ ਖਿੱਚ ਵੀ ਸਕਦਾ ਹੈ। ਉਹ ਤੋਂ ਬਿਨਾਂ ਕੋਈ ਨਹੀਂ ਹੈ ਇਸ ਸਮਰੱਥਾ ਦਾ ਮਾਲਕ।
ਖੰਡ ਬ੍ਰਹਮੰਡ ਪਾਤਾਲ ਦੀਪ,
ਖੰਡਾਂ ਬ੍ਰਹਮੰਡਾਂ ਵਿੱਚ, ਪਤਾਲਾਂ ਵਿੱਚ, ਦੀਪਾਂ ਦੇ ਵਿੱਚ ਰਵਿਆ ਸਭ ਲੋਈ। ਲੋਈ ਦਾ ਅਰਥ ਹੈ ਸੰਸਾਰ, ਦੁਨੀਆ। ਉਹ ਹਰ ਪਾਸੇ ਸਮਾਇਆ ਹੋਇਆ ਹੈ।
ਜਿਸ ਆਪ ਬੁਝਾਏ ਸੋ ਬੁਝਸੀ।
ਇਸ ਗੱਲ ਦੀ ਸਮਝ ਉਹਨੂੰ ਹੀ ਆਉਂਦੀ ਹੈ ਜਿਹਨੂੰ ਗੁਰੂ ਪਰਮਾਤਮਾ ਆਪ ਸਮਝਾ ਦੇਵੇ ਜਾਂ ਸਮਝ ਦੇ ਦੇਵੇ। ਨਿਰਮਲ ਜਨ ਸੋਈ, ਉਹ ਸੇਵਕ ਫਿਰ ਮੈਲ ਤੋਂ ਰਹਿਤ ਹੋ ਜਾਂਦਾ ਹੈ, ਉਹ ਸਚਿਆਰ ਹੈ ਜਿਹਨੇ ਇਹ ਗੱਲ ਸਮਝ ਲਈ ਕਿ ਰੱਬ ਹਰ ਪਾਸੇ ਹੈ, ਮੇਰੇ ਅੰਦਰ ਵੀ ਹੈ, ਤੁਹਾਡੇ ਅੰਦਰ ਵੀ ਹੈ, ਜਿੱਥੇ ਵਿਚਰਦਾ ਉੱਥੇ ਰੱਬ ਹੀ ਰੱਬ ਹੈ। ਤੇ ਉਹ ਰੂਹ ਰੰਗੀ ਰਹਿੰਦੀ ਹੈ ਨਾਮ ਦੇ ਵਿੱਚ, ਜਿਸ ਕਾਰਨ ਆਪਣੇ ਅੰਦਰੋਂ ਉਹ ਮੈਲ ਦੂਰ ਕਰਕੇ ਮੈਲ ਤੋਂ ਰਹਿਤ ਨਿਰਮਲ ਹੋ ਜਾਂਦੀ ਹੈ। ਇਸ ਕਰਕੇ ਵੱਧ ਤੋਂ ਵੱਧ ਅਸੀਂ ਜਿਹੜਾ ਹੈ ਅਭਿਆਸ ਕਰੀਏ ਨਾਮ ਦਾ, ਜਿੰਨਾ ਹੋ ਸਕੇ। ਇੱਕ ਦਿਨ ਆਪੇ ਰੋਹ ਚੱਲ ਪਏਗੀ। ਤੇ ਯਤਨ ਕਰੀਏ ਤੇ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰੀਏ, ਮਾਲਕ ਕਿਤੇ ਐਸਾ ਜੀਵਨ ਸਾਡਾ ਬਣ ਜਾਵੇ, ਅਸੀਂ ਵੀ ਤੇਰੇ ਵਿੱਚ ਰੰਗੇ ਜਾਈਏ ਤੇ ਤੈਨੂੰ ਆਪਣੇ ਕੋਲ ਮਹਿਸੂਸ ਕਰੀਏ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।